ਉਹਦਾ ਖੋਆ ਬਾਹਰ ਬੱਚਾ ਲੈ ਲਿਆ ਤੇ ਕੀ ਮਾਰਨਾ, ਕੀ ਮਾਰਨਾ? ਉਹ ਤੇ ਮਰ ਗਿਆ, ਦੁਨੀਆ ਤੋਂ ਉੱਜੜ ਗਿਆ, ਉਹ ਉੱਜੜ ਗਿਆ, ਉਹਦਾ ਕੱਖ ਨਹੀਂ ਰਿਹਾ, ਉਹਦਾ ਕੱਖ ਨਹੀਂ ਰਿਹਾ। ਪੁੱਤਰਾਂ ਦਾ ਘਰ ਹੁੰਦੇ, ਧੀਆਂ ਦੇ ਬਗਾਨੇ ਘਰ ਹੁੰਦੀਆਂ ਨੇ, ਉਹਦਾ ਕੱਖ ਨਹੀਂ ਰਿਹਾ, ਕੁਛ ਨਹੀਂ ਰਹਿਣ ਦਿੱਤਾ। ਇਸ ਪਿੰਡ ਨੇ ਬੇੜਾ ਗਰਕ ਕਰ ਦਿੱਤਾ। ਇਹਦੇ ਮਗਰ ਇਹ ਵੋਟ ਪਾਏ, ਇਹ ਜਿੱਧਰ ਲਾਓ ਵਿਚਾਰਾ ਉੱਧਰ ਹੀ ਲੱਗ ਜਾਂਦਾ। ਜਨਾਨੀ ਉਹਦੀ ਸਦੈਣ।
ਵੋਟਾਂ ਦਾ ਇਹ ਮਿਲਿਆ ਸਾਨੂੰ।
ਹੈਂ? ਕੱਖ ਨਹੀਂ ਹੈ। ਯੋ ਇਹ ਕੀਤਾ ਈ ਉਹ ਸੁੰਨ ਮਸਾਨ ਪਾਤਾ ਉਹਦੇ ਘਰ ਵਿਚਾਰੇ ਦੇ।
ਅਸੀਂ ਪਿੰਡ 'ਚ ਕਦੀ ਵੀ ਕਿਸੇ ਨੂੰ ਵੋਟ ਨਹੀਂ ਦਾਂਗੇ, ਕੁਛ ਬਣਾਵਾਂਗੇ ਆਪਣੇ ਵਾਸਤੇ।
ਕਿਸੇ ਨੂੰ ਵੋਟ ਨਹੀਂ ਪਾਣੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਕਿ ਹਰ ਵਾਰੀ ਇਹ ਧਮਕੀਆਂ ਦਿੰਦਾ ਬੱਚਿਆਂ ਨੂੰ। ਤੇ ਮੈਨੂੰ ਵੀ ਧਮਕੀ ਦੇ ਕੇ ਗਿਆ ਘਰ ਆਣ ਕੇ ਕਿ ਮੈਂ ਤੇਰੇ ਬੱਚੇ ਮਾਰ ਦੇਣੇ।
ਕਿਉਂ?
ਪਤਾ ਕਿਉਂ ਦਿੰਦਾ? ਇਹ ਬੱਚਿਆਂ ਦੇ ਪੇਸ਼ ਪੇਦਾ। ਇਹ ਬੱਚਿਆਂ ਨੂੰ ਇਹ ਵਾਰ-ਵਾਰ ਇਹੀ ਗੱਲ ਕਹਿੰਦਾ ਕਿ ਮੈਂ ਬੱਚੇ ਮਾਰ ਦੇਣੇ।
ਕੱਲ ਕੀ
ਨੂੰ ਨਹੀਂ ਪਤਾ ਕੱਲ ਕਿ ਇੱਥੇ ਬੈਠੇ ਦੇ ਨੇ ਉਹ। ਇਹ ਉਧਰੋਂ ਆਏ ਆ, ਇਹਦੀ ਕੁੜੀ ਨੇ ਬੁਲਾਇਆ ਮੁੰਡੇ ਨੂੰ ਕਿ ਭਾਜੀ ਇੱਧਰ ਆਇਓ। ਉਹ ਉਧਰ ਗਿਆ ਆ। ਇਹਨਾਂ ਨੇ ਸਾਰੇ ਜੀਆਂ ਨੇ ਤਿੰਨਾਂ ਪ- ਪੰਜਾਂ ਜਾਣਿਆਂ ਨੇ ਰਲ ਕੇ ਉਹਨੂੰ ਮਾਰ ਦਿੱਤਾ। ਪੁਲਿਸ ਬਾਅਦ ਚ ਪਹੁੰਚੀ, ਉਹਲੇ ਮੁੰਡਾ ਪੂਰਾ ਹੋ ਗਿਆ।
ਕੀ ਮੰਗ ਕਰਦੇ?
ਮੰਗ ਇਹ ਕਰਨੇ ਆ ਕਿ ਸਾਨੂੰ ਨਿਆਂ ਚਾਹੀਦਾ।
ਜੋਗੇਸ਼ ਆ।
ਕਿਹੜਾ ਪਿੰਡ?
ਪਿੰਡ ਚੌਂਤਾ ਹੈ ਜੀ। ਇੱਥੇ ਸਤਵਾਹ ਹੀ ਸਤਵਾਹ ਦੇ ਇੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ।
ਕਿਹਦੀ ਵੈਸ ਹੋਈ?
ਇਹ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ। ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਇਕੱਲਾ ਹੀ ਮੁੰਡਾ?
ਉਸ ਟਾਈਮ ਕੱਲਾ ਸੀ।
ਕਿੰਨੀ ਕੁ ਉਮਰ?
ਉਮਰ ਹੀ ਕੋਈ ਪੱਚੀ ਛੱਬੀ। ਹਾਂਜੀ।
ਕਿੰਨੀਆਂ ਕਿੱਥੇ ਮਾਰੀ?
ਕਿਰਚਾਂ ਤਿੰਨ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ।
ਪੁਲਿਸ ਪ੍ਰਸ਼ਾਸਨ ਪਹੁੰਚੀ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਕੀ
ਅ, ਰਾਤ ਕਰੀਬ ਸਾਢੇ ਅੱਠ ਵਜੇ ਪਿੰਡ ਚੌਂਤੇ ਵਿੱਚ ਅ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ। ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅ, ਮੁਜਰਮਾਂ ਨੂੰ ਅ, ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ। ਦੇ ਆ ਤਰਸੇਮ ਸਿੰਘ ਤੇ ਰੇਖਾ ਦੇਵੀ, ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।